ਸਰਦਾਰ ਭਗਵੰਤ ਸਿੰਘ ਜੀ ਮਾਨ, ਮੁੱਖ ਮੰਤਰੀ ਪੰਜਾਬ, ਉਹਨਾਂ ਨੇ ਕੱਲ੍ਹ ਇੱਕ ਐਲਾਨ ਵੀ ਕੀਤਾ ਸੀ ਕਿ ਜਿਹੜੇ ਜ਼ਿਲ੍ਹਿਆਂ ਵਿੱਚ ਇਹ ਹੜ੍ਹਾਂ ਤੋਂ ਬਹੁਤ ਵੱਡਾ ਪ੍ਰਭਾਵ ਜਿਹਦੇ ਪੀੜਤ ਹੋ ਗਏ ਸਨ, ਉਹਨਾਂ ਲਈ ਜਿਹੜਾ ਅਸੀਂ ਪੰਜ ਲੱਖ ਏਕੜ ਦੀ ਬਿਜਾਈ ਕਰਨ ਦੇ ਵਾਸਤੇ ਸਰਕਾਰ ਵੱਲੋਂ ਵੀ ਜਿਹੜਾ ਚੰਗੀ ਵਧੀਆ ਕਿਸਮ ਦਾ ਉਹ ਮੁਹੱਈਆ ਕਰਾਇਆ ਜਾਊਗਾ। ਉਸ ਵਾਸਤੇ ਸਭ ਤਿਆਰੀਆਂ, ਸਭ ਜ਼ਿਮੀਂਦਾਰ ਕਿਸਾਨ ਭਰਾਵਾਂ ਦੇ ਨਾਲ ਪੰਜਾਬ ਦੀ ਸਰਕਾਰ ਖੜ੍ਹੀ ਹੈ। ਇਸ ਤੋਂ ਇਲਾਵਾ ਜਿਹੜਾ ਅਸੀਂ ਪਹਿਲਾਂ ਵੀ ਇਹ ਜਿਹੜੇ ਹੜ੍ਹ ਪ੍ਰਭਾਵਿਤ ਜ਼ਿਲ੍ਹੇ ਨੇ, ਉਹਨਾਂ ਦੀ ਵੱਖਰੀ ਗੱਲ ਹੈ ਕਿ ਉਹਨਾਂ ਸਭ ਕੁਝ ਉਹਨਾਂ ਨੂੰ ਫਰੀ ਜਿਹੜਾ ਮੁਹੱਈਆ ਕਰਾਇਆ ਜਾਊਗਾ। ਇਸ ਤੋਂ ਇਲਾਵਾ ਜਿਹੜੇ ਅਸੀਂ ਸਤਾਰਾਂ ਕਰੋੜ ਰੁਪਈਆ ਦੂਸਰੇ ਜ਼ਿਲ੍ਹਿਆਂ ਵਿੱਚ ਜਿਹੜੀ ਪੰਜਾਹ ਪਰਸੈਂਟ ਕਣਕ ਦੇ ਬੀਜ ਤੇ ਸਬਸਿਡੀ ਦਿੰਦੇ ਹਾਂ, ਉਹਦੇ ਲਈ ਸਾਰੇ ਕੇ ਜ਼ਿਮੀਂਦਾਰ ਭਰਾ ਉਹ ਚੰਗੀਆਂ ਕਿਸਮਾਂ ਜਿਹਦੇ ਤੇ ਇਹ ਬੀਜ ਅਸੀਂ ਮੁਹੱਈਆ ਕਰਾ ਸਕੀਏ, ਉਹਦੇ ਲਈ ਵੀ ਸਰਕਾਰ ਉਹਨਾਂ ਜ਼ਿਲ੍ਹਿਆਂ ਵਾਸਤੇ ਵੀ। ਵੈਸੇ ਤੁਸੀਂ ਸਾਰੇ ਜਾਣਦੇ ਹੋ ਕਿ ਬਹੁਤ ਵੱਡਾ ਨੁਕਸਾਨ ਹੋ ਗਿਆ, ਤੇਈ ਸੌ ਦੇ ਕਰੀਬ ਪਿੰਡ ਜਿਹੜੇ ਉਹਦੇ ਪ੍ਰਭਾਵ ਥੱਲੇ ਆਏ ਹੈ ਔਰ ਉਹਦੇ 'ਚ ਜਿੱਥੇ ਸਾਡੀ ਖੇਤੀ ਦਾ ਬਹੁਤ ਵੱਡਾ ਨੁਕਸਾਨ ਹੋਇਆ, ਉੱਥੇ ਜੇ ਕਹੀਏ ਅਸੀਂ ਪਸ਼ੂਆਂ ਦਾ ਵੀ, ਬਿਲਡਿੰਗਾਂ ਦਾ ਵੀ, ਉਹ ਸਾਰਾ ਬਹੁਤ ਜਿਹੜਾ ਕਿ ਇੱਕ ਵਾਰੀ ਪੰਜਾਬ ਲਈ ਅਸੀਂ ਸਾਰੇ ਇਸ ਔਖ ਦੀ ਘੜੀ ਵਿੱਚ ਖੜ੍ਹੇ ਹਾਂ ਇੱਕ ਦੂਸਰੇ ਨਾਲ।